ਮੁਲਾਜ਼ਮ ਅਤੇ ਪੈਨਸ਼ਨਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਈ ਕੋਰਟ ਦਾ ਫੈਸਲਾ, ਪਟੀਸ਼ਨਰਸ ਨੂੰ ਮਿਲੇਗਾ 2016 ਦੀ ਨਿਯਮਾਂ ਦੇ ਅਨੁਸਾਰ ਪੇ ਸਕੇਲ ਤੇ ਬਕਾਇਆ ਤਨਖਾਹ। ਵਿੱਤ ਵਿਭਾਗ ਨੇ 23 ਅਕਤੂਬਰ 2025 ਨੂੰ ਸਮੂਹ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਨੂੰ ਜਾਰੀ ਕੀਤੇ ਨਵੇਂ ਹੁਕਮ। ਅਦਾਲਤੀ ਫੈਸਲੇ ਦੀ ਤੁਰੰਤ ਪਾਲਣਾ ਦੇ ਆਦੇਸ਼। ਚੰਡੀਗੜ੍ਹ, 23 ਅਕਤੂਬਰ 2025। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਸਿਵਲ ਰਿਟ ਪਟੀਸ਼ਨ ਨੰਬਰ 15896 ਆਫ 2023, ਸੌਰਵ ਸ਼ਰਮਾ ਬਨਾਮ Punjab ਸਰਕਾਰ ਦੇ ਮਾਮਲੇ ਪਟੀਸ਼ਨਰ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਸੁਣਾਇਆ ਗਿਆ ਹੈ। ਅਦਾਲਤ ਨੇ ਸਪਸ਼ਟ ਆਦੇਸ਼ ਦਿੱਤੇ ਹਨ ਕਿ ਪਟੀਸ਼ਨਰ ਦੀ ਤਨਖਾਹ 2016 ਦੇ ਸੇਵਾ ਨਿਯਮਾਂ ਦੇ ਅਨੁਸਾਰ ਫਿਕਸ ਕੀਤੀ ਜਾਵੇ। ਉਹਨਾਂ ਦੀ ਨਿਯੁਕਤੀ ਮਿਤੀ ਤੋਂ 37,400 ਅਤੇ 67,000 ਪਲੱਸ 8600 ਗ੍ਰੇਡ ਪੇ ਲਾਗੂ ਕੀਤਾ ਜਾਵੇ। ਇਸ ਫੈਸਲੇ ਤੋਂ ਬਾਅਦ Punjab ਸਰਕਾਰ ਦੇ ਵਿੱਤ ਵਿਭਾਗ ਨੇ 23 ਅਕਤੂਬਰ 2025 ਨੂੰ ਪੱਤਰ ਜਾਰੀ ਕਰਕੇ ਸਮੂਹ ਜ਼ਿਲ੍ਹਾ ਖਜ਼ਾਨਾ ਅਫਸਰਾਂ ਨੂੰ ਆਦੇਸ਼ ਦਿੱਤੇ ਹਨ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪੂਰੀ ਪਾਲਣਾ ਨੂੰ ਯਕੀਨੀ ਬਣਾਇਆ ਜਾਵੇ। ਪੱਤਰ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਜਦ ਤੱਕ ਸਰਕਾਰ ਦੇ ਵੱਲੋਂ ਨਵਾਂ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਤਾਂ ਉਦੋਂ ਤੱਕ ਕਰਮਚਾਰੀਆਂ ਨੂੰ ਵਿਭਾਗੀ ਸੇਵਾ ਨਿਯਮਾਂ ਦੇ ਅਨੁਸਾਰ ਬਣਦੀ ਤਨਖਾਹ ਦਿੱਤੀ ਜਾਵੇ। 2016 ਦੇ ਨਿਯਮਾਂ ਦੇ ਅਨੁਸਾਰ ਤਨਖਾਹ ਦਾ ਨਿਰਧਾਰਤ ਕੀਤਾ ਜਾਵੇ। ਸਾਰੇ ਜਿਹੜੇ ਸਹਾਇਕ ਪ੍ਰੋਫੈਸਰਾਂ ਦੇ ਸਮਾਨ ਵਾਲੇ ਜਿਹੜੇ ਮਾਮਲੇ ਦੇ ਕਰਮਚਾਰੀਆਂ ਤੇ ਵੀ ਫੈਸਲਾ ਲਾਗੂ ਹੋਵੇਗਾ। ਨੀਤੀ ਦੀ ਜਿਹੜੀ ਹੈ ਤੋਂ ਤਨਖਾਹ ਦਾ ਬਕਾਇਆ ਭੁਗਤਾਨ ਕੀਤਾ ਜਾਵੇ। 8 ਹਫ਼ਤਿਆਂ ਦੇ ਅੰਦਰ ਅੰਦਰ ਜਿਹੜਾ ਬਕਾਏ ਦੀ ਗਿਣਤੀ ਕਰਕੇ ਰਕਮ ਨੂੰ ਜਿਹੜਾ ਕਿ ਜਾਰੀ ਕੀਤਾ ਜਾਵੇ। ਹਾਈ ਕੋਰਟ ਨੇ ਆਪਣੇ ਫੈਸਲਿਆਂ ਦੇ ਵਿੱਚ ਇਹ ਵੀ ਦਰਸਾਇਆ ਕਿ ਸਰਕਾਰ ਦੇ ਵੱਲੋਂ 17 ਜੁਲਾਈ 2020 ਦੀਆਂ ਹਦਾਇਤਾਂ 2016 ਦੇ ਕਾਨੂੰਨੀ ਨਿਯਮਾਂ ਦੇ ਉਲਟ ਹਨ, ਇਸੇ ਦੇ ਲਈ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਣਾ ਚਾਹੀਦਾ। ਅਦਾਲਤ ਨੇ ਸਰਕਾਰ ਦੀ ਪਿਕ ਐਂਡ ਚੂਜ਼ ਨੀਤੀ ਦੀ ਨਿੰਦਾ ਦੇ ਉਲਟ ਹਨ, ਇਸ ਦੇ ਲਈ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਣਾ ਚਾਹੀਦਾ। ਅਦਾਲਤ ਨੇ ਸਰਕਾਰ ਦੀ ਪਿਕ ਐਂਡ ਚੂਜ਼ ਨੀਤੀ ਦੀ ਨਿੰਦਾ ਕਰਦੇ ਹੋਏ ਕਿਹਾ ਹੈ ਕਿ ਕੁਝ ਕਰਮਚਾਰੀਆਂ ਨੂੰ 2016 ਦੇ ਨਿਯਮਾਂ ਦਾ ਲਾਭ ਦੇਣਾ ਹੈ ਅਤੇ ਕੁਝ ਨੂੰ ਨਹੀਂ ਦੇਣਾ ਭੇਦਭਾਵ ਪੂਰਨ ਕਾਰਵਾਈ ਹੈ। ਇਸ ਫੈਸਲੇ ਦੇ ਨਾਲ ਪਟੀਸ਼ਨਰਸ ਨੂੰ ਵੱਡੀ ਰਾਹਤ ਮਿਲੀ ਹੈ ਅਤੇ ਹੁਣ ਸਰਕਾਰੀ ਕਰਮਚਾਰੀਆਂ ਦੇ ਵਿੱਚ ਹੋਰ ਕੇਸਾਂ ਦੇ ਲਈ ਵੀ ਨਵੀਂ ਉਮੀਦ ਜਾਗ ਗਈ ਹੈ। Punjab ਸਰਕਾਰ ਦੇ ਵਿੱਚ ਜਿਹੜਾ ਕਿ ਪੱਤਰ ਮਿਤੀ 23/10/2025 ਸੰਬੰਧਿਤ ਲੈਟਰ ਵਿੱਤ ਵਿਭਾਗ ਪਰਸੋਨਲ ਇੱਕ ਸ਼ਾਖਾ ਮਿਤੀ 3/10/2025। ਹਾਂਜੀ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ। ਧੰਨਵਾਦ ਜੀ।